ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਮੇਰਾ ਇਹ ਚੈਨਲ ਬਾਬਾ ਭਾਈ ਸੁਖਰਾਮ ਚੈਨਲ ਹੈ। ਇਹਨੂੰ ਸਬਸਕ੍ਰਾਈਬ ਵੀ ਕਰ ਦਿਓ, ਲਾਇਕ ਵੀ ਕਰ ਦਿਓ, ਅੱਗੇ ਸ਼ੇਅਰ ਵੀ ਕਰ ਦਿਓ ਮੇਰੇ ਵੀਰ, ਅਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਵੀ ਕਿਵੇਂ ਚੱਲ ਰਿਹਾ ਪ੍ਰੋਗਰਾਮ। ਸਾਧ ਸੰਗਤ, ਪਹਿਲੇ ਗੁਰੂ ਸਾਹਿਬਾਂ ਤੋਂ ਲੈ ਕੇ ਪਹਿਲੇ, ਦੂਜੇ, ਤੀਜੇ, ਚੌਥੇ ਤੋਂ ਲੈ ਕੇ ਇੱਕ ਹੰਦਾਲ ਪਰਿਵਾਰ ਸੀ। ਹੰਦਾਲ ਤਰਨ ਤਾਰਨ ਦੇ ਨੇੜੇ ਪਿੰਡ ਆ ਕੋਈ ਹੰਦਾਲ, ਖਣੀ ਗੋਤ ਆ, ਪਤਾ ਨਹੀਂ ਗੋਤ ਆ ਸ਼ਾਇਦ, ਹੰਦਾਲ ਗੋਤ। ਉਹ ਜਿਹੜੇ ਹੰਦਾਲ ਕੇ ਪਰਿਵਾਰ ਸੀ ਅਤੇ ਉਹ ਸਤਿਗੁਰਾਂ ਤੀਜੇ ਗੁਰੂ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤਾਈਂ ਜੁੜਿਆ ਵਾ ਪਰਿਵਾਰ ਸੀ ਉਹ ਬਹੁਤ। ਜਿਹੜਾ ਹੰਦਾਲ ਸੀ ਉਹਨਾਂ ਦਾ ਗਾਂਹ ਦੀ ਗਾਂਹ ਪਰਿਵਾਰ ਗੁਰੂ, ਕਿਉਂਕਿ ਤਕੜਾ ਪਰਿਵਾਰ ਸੀ, ਇਕੱਠੇ ਸੀ ਉਹ, ਕਈ ਭਰਾ ਸੀ, ਬਹੁਤ ਤਕੜਾ ਕੰਮ ਸੀ ਹੰਦਾਲ ਕੇ ਪਰਿਵਾਰ ਦਾ। ਨਿੱਤਨੇਮੀ ਸੀ, ਅੰਮ੍ਰਿਤਧਾਰੀ ਵੀ ਹੋ ਗਏ ਸੀ, ਪਹਿਲਾਂ ਗੁਰੂ ਸਾਹਿਬਾਂ ਨਾਲ ਜੁੜੇ ਹੋਏ ਸੀ। ਉਹ ਜੋ ਕਮਾਈ ਕਰਦੇ ਸੀ ਉਹਦੇ 'ਚੋਂ ਦਸਵਾਂ ਦਸੌਂਧ ਕੱਢ ਕੇ ਉਹ ਗੁਰੂ ਘਰ ਨੂੰ ਦਿੰਦੇ ਹੁੰਦੇ ਸੀ। ਜਿਵੇਂ ਪਹਿਲਾਂ ਹਰਿਮੰਦਰ ਸਾਹਿਬ, ਫਿਰ ਕੀਰਤਪੁਰ ਸਾਹਿਬ, ਫਿਰ ਉਸ ਤੋਂ ਬਾਅਦ ਹੋ ਗਏ ਉਹ ਜਿਵੇਂ ਦਸਵੇਂ ਪਾਤਸ਼ਾਹ ਅਨੰਦਪੁਰ ਸਾਹਿਬ। ਇਸ ਤਰ੍ਹਾਂ ਸਾਧ ਸੰਗਤ, ਕਿਉਂਕਿ ਅਨੰਦਪੁਰ ਸਾਹਿਬ ਲੰਗਰ ਬਹੁਤ ਚੱਲਦੇ ਸੀ, ਦਸਵੇਂ ਪਾਤਸ਼ਾਹ ਜੀ ਨੇ ਚਲਾਏ ਸੀ। ਉਹਨੂੰ ਜਿਹੜਾ ਹੰਦਾਲਕਾ ਪਰਿਵਾਰ ਸੀ ਉਹ ਭਾਈ ਗੁਰੂ ਕੇ ਘਰ ਜਿਵੇਂ ਛੋਲੇ, ਕਣਕ, ਗੁੜ, ਚੌਲ, ਇਹੋ ਜਿਹੀਆਂ ਚੀਜ਼ਾਂ ਸਾਰੀਆਂ ਉਹ ਇਕੱਠੀਆਂ ਕਰਕੇ ਅਤੇ 6 ਮਹੀਨਿਆਂ ਬਾਅਦ ਗੱਡਾ ਲੱਦ ਕੇ ਅਤੇ ਗੁਰੂ ਸਾਹਿਬ ਦੇ ਅਰਪਣ ਕਰਦੇ ਹੁੰਦੇ ਵੀ ਸਾਡਾ ਦਾਨ ਪੁੰਨ ਲੱਗ ਜੇ। ਅੱਜ ਵੀ ਬਹੁਤ ਸੰਗਤਾਂ ਕਰਦੀਆਂ ਗੁਰੂ ਘਰ ਦੇ ਵਿੱਚ ਦਾਨ ਪੁੰਨ ਆਪਾਂ ਕਰਦੇ ਵੀ ਚਲੋ ਲੰਗਰ ਚੱਲਦੇ ਆ, ਉੱਥੇ ਲੰਗਰਾਂ ਦੇ ਵਿੱਚ ਸਾਡਾ ਵੀ ਹਿੱਸਾ ਪੈ ਜਾਊਗਾ, ਕੋਈ ਛਕੂ ਛਕਾਊ, ਗੁਰੂ ਦਾ ਨਾਮ ਲਊ ਕੋਈ, ਬਸ ਐਂ ਸਾਡਾ ਭਲਾ ਹੋਊ, ਇਸ ਤਰ੍ਹਾਂ ਕਰਕੇ ਦਾਨ ਕਰਦੇ। ਉਹ ਜਿਹੜਾ ਹੰਦਾਲਕਾ ਪਰਿਵਾਰ ਸੀ, ਹੁਣ ਆਪ ਤਾਂ ਉਹ ਪਰਿਵਾਰ ਉਹਨਾਂ 'ਚੋਂ ਜਿਹੜਾ ਬਜ਼ੁਰਗ ਪਹਿਲਾਂ ਆਉਂਦਾ ਹੁੰਦਾ ਸੀ ਉਹ ਤਾਂ ਸੁਰਗਵਾਸ, ਉਹ ਤੋਂ ਬਾਅਦ ਦੂਜਾ ਉਹਦਾ ਮੁੰਡਾ ਉਹ ਆਉਣ ਲੱਗ ਗਿਆ ਅਤੇ ਇਸ ਤਰ੍ਹਾਂ ਸਾਧ ਸੰਗਤ ਕਰਦੇ ਕਰਦੇ ਅਤੇ ਉਹਨਾਂ ਦਾ ਪਰਿਵਾਰ ਤੀਜੀ ਚੌਥੀ ਪੀੜ੍ਹੀ ਆ ਗਈ। ਹੁਣ ਉਹਨੇ ਕੀ ਕਰਿਆ, ਉਹਨੇ ਹੰਦਾਲ ਕੇ ਪਰਿਵਾਰ 'ਚ ਜਿਹੜਾ ਬਜ਼ੁਰਗ ਸੀ ਉਹ ਵੀ ਬਿਰਧ ਹੋਇਆ ਪਿਆ ਸੀ ਅਤੇ ਉਹਨੇ ਆਪਦਾ ਪੋਤਾ ਤੋਰਤਾ, ਇੱਕ ਨੌਜਵਾਨ ਮੁੰਡਾ। ਹੁਣ ਉਦੋਂ ਭਾਈ ਉਹ ਸਾਧ ਸੰਗਤ ਵਿੱਚ ਆਪਦੇ ਮੰਡੀਰ ਦੇ ਵਿੱਚ ਫਿਰਨ ਲੱਗ ਗਏ, ਜਵਾਕ ਜਵੂਕ ਬਾਹਰ ਆਉਣ ਜਾਣ ਲੱਗ ਗਏ। ਪਹਿਲਾਂ ਉਹ ਜਿਹੜੇ ਬਜ਼ੁਰਗ ਸੀ ਆਪਦੇ ਕਾਬੂ ਹੇਠਾਂ ਰੱਖਦੇ ਹੁੰਦੇ ਸੀ। ਜਦੋਂ ਮੰਡੀਰ ਨਾਲ ਫਿਰਨ ਲੱਗੇ ਅਤੇ ਉਹਨੇ ਇੱਕ ਸੀਰੀ ਨੂੰ ਆਪਦੇ ਨੂੰ ਅਤੇ ਇੱਕ ਉਹ ਮੁੰਡੇ ਨੂੰ, ਪੋਤੇ ਨੂੰ ਆਪਦੇ ਨੂੰ ਗੱਡਾ ਦੇ ਕੇ ਅਨੰਦਪੁਰ ਸਾਹਿਬ ਨੂੰ ਤੋਰਤਾ ਵੀ ਜਾ ਉੱਥੇ ਗੁਰੂ ਸਾਹਿਬ ਹੈਗੇ ਆ ਦਸਵੇਂ ਪਾਤਸ਼ਾਹ, ਅਤੇ ਜਾ ਕੇ ਉੱਥੇ ਗੱਡਾ ਲਾਹ ਆ ਵੀ ਆਹ ਸਮਾਨ ਉਹਨਾਂ ਨੂੰ ਦੱਸ ਦੀਂ ਵੀ ਹੰਦਾਲ ਕੇ ਪਰਿਵਾਰ 'ਚੋਂ ਹੈ। ਕਹਿੰਦਾ ਵੀ ਸੱਤ ਵਚਨ ਉਹ ਬਾਹੋ ਦਾਹੀ ਹੁੰਦੇ ਹੋਏ ਬਾਹੋ ਦਾਹੀ ਸੰਗਤਾਂ ਰਲ ਗਈਆਂ ਉਹਨਾਂ ਦੇ ਨਾਲ ਕੁਛ ਬਹੁਤ ਉਸ ਪਿੰਡ ਦੀਆਂ, ਕਿਉਂਕਿ ਇਕੱਲੇ ਨੂੰ ਤਾਂ ਲੁੱਟਣ ਦਾ ਵੀ ਡਰ ਸੀ ਸਾਧ ਸੰਗਤ।
ਜਦੋਂ ਉਹਦੇ ਨਾਲ ਹੋਰ ਪਰਿਵਾਰ ਬਹੁਤ ਰਲ ਕੇ ਤੁਰੇ ਜਾਂਦੇ ਆ, ਕਿਤੇ ਗੱਡੇ 'ਤੇ ਬਹਿ ਜਾਂਦੇ, ਕਿਤੇ ਤੁਰ ਪੈਂਦੇ ਆ, ਐਂ ਕਰਦੇ ਕਰਦੇ ਤੇ ਅਨੰਦਪੁਰ ਸਾਹਿਬ ਪਹੁੰਚ ਗਏ। ਉੱਥੇ ਜਾ ਕੇ ਉਹ ਮੁੰਡੇ ਨੂੰ ਭਾਈ ਜਾ ਕੇ ਦੱਸਿਆ ਮਹਾਰਾਜ ਨੂੰ, ਜਦੋਂ ਭਾਈ ਸ਼ਾਮ ਦਾ ਦੀਵਾਨ ਲੱਗਿਆ ਵੀ ਮਹਾਰਾਜ ਹੰਦਾਲ ਕੇ ਪਰਿਵਾਰ ਦੇ ਵਿੱਚੋਂ ਇੱਕ ਮੁੰਡਾ ਆਇਆ, ਗੱਡਾ ਸਮਾਨ ਦਾ ਲੈ ਕੇ ਆਇਆ। ਉਹ ਕਹਿੰਦਾ, ਮਹਾਰਾਜ ਕਹਿੰਦੇ ਭਾਈ ਉਹਦੇ ਬਲਦਾਂ ਨੂੰ ਪਾਓ ਪੱਠੇ, ਉਹਨੂੰ ਕਰਾਓ ਵਿਸ਼ਰਾਮ, ਰੋਟੀ ਪਾਣੀ ਵਧੀਆ ਉਹਨੂੰ ਆਸਣ ਦਿਓ ਲਾ ਕੇ, ਆਰਾਮ ਕਰੂਗਾ ਅਤੇ ਸਮਾਨ ਉਹਦਾ ਲਾਹ ਲਓ। ਠੀਕ ਆ ਜੀ, ਕਹਿੰਦੇ ਭਾਈ ਉਹ ਸ਼ਾਮ ਦੇ ਦੀਵਾਨ 'ਚ ਵੀ ਆ ਗਿਆ। ਮਹਾਰਾਜ ਕਹਿੰਦੇ ਆਈਏ ਭਾਈ ਆਈਏ, ਕਹਿੰਦੇ ਹਾਂ ਜੀ। ਕਹਿੰਦਾ ਮਹਾਰਾਜ ਮੈਂ ਗੱਡਾ ਲੱਦ ਕੇ ਲਿਆਇਆ ਸਮਾਨ ਦਾ। ਮਹਾਰਾਜ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ, ਮਹਾਰਾਜ ਨਜ਼ਰ ਕਰੇ। ਉਹ ਜਿਹੜਾ ਹੁਣ ਮੁੰਡਾ ਸੀ ਉਹਦੇ ਚਿੱਤ ਸੀ ਵੀ ਯਾਰ ਵੀ ਐਡਾ ਤਕੜਾ ਕੰਮ ਆ ਇੱਥੇ ਆਦੇ 'ਤੇ ਕਿੰਨਾ ਪੈਸਾ ਧੇਲਾ ਚੜ੍ਹਦਾ ਮਹਾਰਾਜ ਦੇ ਕੋਲੇ, ਵੀ ਉਹ ਮੁੰਡਾ ਨਾ ਢਿੱਡੋਂ ਬੇਈਮਾਨ ਹੋ ਗਿਆ ਕੁਛ, ਵੀ ਮੈਨੂੰ ਪੈਸੇ 500 ਰੁਪਈਆ ਮਿਲ ਜੇ, ਉਦੋਂ 500 ਰੁਪਈਆ ਬਹੁਤ ਹੁੰਦਾ ਸੀ, ਮੈਨੂੰ 500 ਰੁਪਈਆ ਮਿਲ ਜੇ ਅਤੇ ਫੇਰ ਮੈਂ ਗੱਲ ਬਣਦੀ ਆ, ਅਤੇ ਫੇਰ ਆਪਾਂ ਹਾਂ ਮੰਨਦੇ ਆ ਵੀ ਇਹ ਹਾਂ ਹੈਗੇ ਆ। ਹੁਣ ਮਹਾਰਾਜ 500 ਦਿੰਦੇ ਨਹੀਂ ਸੀ ਵੀ ਯਾਰ ਇੰਨਾ ਪਰਿਵਾਰ ਜੁੜਿਆ ਹੋਇਆ ਤਾਂ ਬੇੜਾ ਗਰਕ ਨਾ ਕਰ ਜਾਵੇ ਰਾਹ 'ਚ ਜਾਂਦਾ ਜਾਂਦਾ, ਕੱਚ ਦਾ ਸਮਾਨ ਨਾ ਖਰੀਦ ਲਏ, ਟੁੱਟ ਜੇ ਜਾਂਦਾ ਜਾਂਦਾ ਰਾਹ 'ਚ, ਅਤੇ ਪਰਿਵਾਰ ਦਾ ਆਪਦੇ ਦਾ ਨੁਕਸਾਨ ਨਾ ਕਰ ਲਏ। ਮਹਾਰਾਜ ਉਹਨੂੰ ਦਿੰਦੇ ਨਹੀਂ ਸੀ। ਉਹ ਭਾਈ ਉਹਨੇ ਦੂਜੇ ਦੀਵਾਨ 'ਚ ਆ ਗਿਆ, ਫੇਰ ਆ ਕੇ ਮੂਹਰੇ ਖੜ੍ਹਾ ਹੋ ਕੇ ਖੜ੍ਹ ਕੇ ਦਿਖਾਵੇ। ਮਹਾਰਾਜ ਕਹਿੰਦੇ ਠੀਕ ਆ ਭਾਈ ਕੋਈ ਨਹੀਂ, ਹੰਦਾਲ ਕੇ ਪਰਿਵਾਰ 'ਚੋਂ ਆਏ ਆ ਬੱਚੇ, ਅਤੇ ਇਹਨਾਂ ਨੂੰ ਤਾਂ ਇਹਨੂੰ ਪ੍ਰਸ਼ਾਦਾ ਪਾਣੀ ਛਕਾਓ ਅਤੇ ਕੋਈ ਨਹੀਂ ਆਰਾਮ ਧੰਨ ਕਰਾਓ ਇਹਨਾਂ ਨੂੰ। ਉਹ ਫੇਰ ਉੱਠ ਕੇ, ਮਹਾਰਾਜ ਮੈਂ ਗੱਡਾ ਲਿਆਇਆ ਲੱਦ ਕੇ। ਉਹ ਕਹਿੰਦੇ ਕੋਈ ਨਹੀਂ ਭਾਈ ਲੱਖ ਖੁਸ਼ੀਆਂ, ਮਹਾਰਾਜ ਲੱਖ ਖੁਸ਼ੀਆਂ ਦੇ ਦੇਣ। ਉਹ ਓਨਾ ਚਿਰ ਹੁਣ ਜਾਵੇ ਵੀ ਨਾ, ਵਾਪਸ ਨਾ ਮੁੜੇ। ਜਦੋਂ ਵਾਪਸ ਨਾ ਮੁੜੇ ਅਤੇ ਉਹਦੇ ਚਿੱਤ ਵੀ ਕਿਤੇ ਪੈਸੇ ਦੇਣ ਤਾਂ ਤਾਂ ਜਾਈਏ। ਤੀਜਾ ਚੌਥੇ ਦੀਵਾਨ 'ਚ ਆ ਗਿਆ, ਮਹਾਰਾਜ ਨੇ ਪੈਸੇ ਨਹੀਂ ਦਿੱਤੇ। ਮਹਾਰਾਜ ਨੂੰ ਪਤਾ ਲੱਗ ਗਿਆ ਵੀ ਇਹ ਹੁਣ ਆਹ ਕੰਮ ਕਰਨ ਨੂੰ ਫਿਰਦਾ, ਪਰ ਮਹਾਰਾਜ ਨੇ ਇਉਂ ਨਹੀਂ ਸੀ, ਉਹ ਕੁਛ ਤਾਰਨਾ ਵੀ ਸੀ ਪਰਿਵਾਰ, ਨਾ ਦਿੱਤੇ ਤਾਂ ਅੱਕ ਗਿਆ ਉਹ ਮੁੰਡਾ, ਬਹੁਤ ਦੁਖੀ ਹੋ ਗਿਆ। ਸ੍ਰੀ ਕਹਿੰਦਾ ਚਲੋ ਚਲੇ ਗਏ, ਕਹਿੰਦਾ ਐਵੇਂ ਕਹਿੰਦਾ ਇੱਥੇ ਫਿਰਦੇ ਆ ਕਿਰਪਾਨਾਂ ਪਾਈ, ਨਾ ਕੋਈ ਗੱਲ ਨਾ ਬਾਤ, ਬੜਾ ਮੰਦਾ ਚੰਗਾ ਬੋਲਣ ਲੱਗ ਗਿਆ। ਜਦੋਂ ਬੋਲਣ ਲੱਗ ਗਿਆ ਅਤੇ ਭਾਈ ਗੱਡਾ ਹੱਕਤਾ ਉਹਨੇ ਉੱਥੋਂ ਦਮ ਦਮ ਬਲਦਾਂ ਨਾਲ 2 ਦਿਨ ਲਿਆ ਵਾ ਸੀ, ਅਤੇ ਸਾਧ ਸੰਗਤ ਜਿਉਂ ਬਲਦਾਂ ਨੂੰ ਡਾਂਗ 'ਤੇ ਡਾਂਗ ਦੇ ਡਾਂਗ 'ਤੇ ਡਾਂਗ ਭਾਈ ਕਰੀ ਜਾਵੇ, ਬਲਦ ਝੱਗੋ ਝੱਗ ਕਰਤੇ ਮਾਂ ਦੇ ਪੁੱਤ ਨੇ ਗਰਮੀ 'ਚ ਹੀ। ਹੁਣ ਗਾਂਹ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਇੱਕ ਸਿੱਖ ਸੀ ਧਿਆਨ ਸਿੰਘ। ਉਹ ਧਿਆਨ ਸਿੰਘ ਰਸਤੇ ਦੇ ਵਿੱਚ ਉਹਦਾ ਪਿੰਡ ਆਉਂਦਾ ਸੀ, ਮਾਜਰਾ ਪਿੰਡ ਸੀ। ਉਹ ਮਾਜਰੇ ਪਿੰਡ ਦਾ ਧਿਆਨ ਸਿੰਘ ਉਹ ਨਾ ਹਲ ਵਾਹੀ ਜਾਵੇ ਆਪਦੇ ਖੇਤ, ਨੇੜੇ ਖੇਤ ਸੀ ਉਹਦੇ, ਘਰ ਵਾਲੀ ਰੋਟੀ ਲੈ ਕੇ ਆਉਂਦੀ ਸੀ ਅਤੇ ਉਹ ਭਾਈ ਹਲ ਵਾਹੁੰਦਾ ਸੀ। ਉਹਦੇ ਹੁਣ ਉਸੇ ਤਰ੍ਹਾਂ ਹੀ ਗੋਲ ਦਮਾਲਾ ਬੰਨ੍ਹਿਆ, ਕਮਰ ਕਸਾ ਕਰਿਆ, ਕਿਰਪਾਨ ਪਹਿਨੀ ਹੋਈ, ਕਛਹਿਰਾ ਪਾਇਆ, ਚੋਲਾ ਪਾ ਕੇ ਅਤੇ ਹਲ ਵਾਹੀ ਜਾਵੇ। ਉਹਨੇ ਜਦੋਂ ਗੱਡਾ ਦੇਖਿਆ ਰਾਹੇ ਰਾਹ ਆਉਂਦਾ ਵੀ ਯਾਰ ਇਹ ਗੱਡਾ ਅਨੰਦਪੁਰੋਂ ਆਇਆ ਅਤੇ ਬਲਦੇ ਝੱਗੋ ਝੱਗ ਕਰੀ ਫਿਰਦਾ, ਯਾਰ ਕੋਈ ਗੱਲ ਹੈ।
ਉਹਨੇ ਕੀ ਕਰਿਆ, ਮੂਹਰੇ ਹੋ ਗਿਆ ਬਲਦਾਂ ਦੇ, ਮੂਹਰੇ ਹੋ ਕੇ ਉਹਨੂੰ ਕਹਿੰਦਾ ਸਿੰਘਾ ਰੋਕ ਯਾਰ। ਉਹ ਕਹਿੰਦਾ ਪਰੇ ਹੋ ਜਾ ਯਾਰ, ਤੂੰ ਵੀ ਉੱਥੋਂ ਵਾਲੇ ਵਰਗਾ ਹੀ ਲੱਗਦਾ, ਅਨੰਦਪੁਰ ਵਾਲੇ ਵਰਗਾ ਹੀ। ਉਹਨੂੰ ਉੱਥੇ ਪਤਾ ਲੱਗ ਗਿਆ ਵੀ ਭਾਣਾ ਵਾਪਰਿਆ, ਵੱਡਾ ਹੋਇਆ ਵਾ। ਉਹ ਕਹਿੰਦਾ ਕੋਈ ਨਹੀਂ ਯਾਰ, ਤੂੰ ਉੱਤਰ ਬਹਿ ਜਾ, ਆ ਜਾ, ਮੇਰੇ ਘਰ ਵਾਲੀ ਰੋਟੀ ਲੈ ਕੇ ਆਉਣ ਵਾਲੀ ਹੈ, ਬਲਦਾਂ ਨੂੰ ਵੱਢ ਕੇ ਪੱਠੇ ਪਾ ਦੇ, ਪਾ ਦਿੰਦਾ ਮੈਂ, ਤੇ ਰੋਟੀ ਆਉਂਦੀ ਘਰ ਤੇ ਰੋਟੀ ਖਾ ਕੇ ਜਾਈਂ ਅੱਗੇ। ਚੱਲ ਬਈ ਉਹਨੇ ਮੂਹਰੋਂ ਬਲਦ ਫੜੇ ਵੇ ਸੀ ਮੁਹਾਰਾਂ, ਫੜ ਕੇ ਉਹਨੇ ਬਲਦ ਗੱਡਾ ਲਾਹ ਲਿਆ, ਲਾ ਕੇ ਬਿਠਾ ਲਿਆ ਅਤੇ ਉਹਦੇ ਬਲਦਾਂ ਨੂੰ ਗੁਆਰਾ ਗੂਰਾ ਵੱਢ ਕੇ ਪਾਤਾ। ਬੈਠਾ ਰਿਹਾ। ਘਰ ਵਾਲੀ ਆ ਗਈ ਧਿਆਨ ਸਿੰਘ ਦੇ, ਰੋਟੀ ਖਵਾਈ। ਉਹ ਦੋਏ ਜੀ ਗੱਲਾਂ ਕਰਨ ਲੱਗ ਗਏ ਵੀ ਹਾਂ ਭਾਈ ਕਿਵੇਂ ਆਇਆ ਸੀ ਤੂੰ, ਕਿੱਥੋਂ ਆਇਆ, ਫਲਾਣਾ ਪੁੱਛਣ ਲੱਗ ਗਏ। ਉਹ ਕਹਿੰਦਾ ਛੱਡੋ ਯਾਰ, ਕਿਤੋਂ ਆਇਆ ਹੋਵਾਂ ਮੈਂ, ਤੁਸੀਂ ਕੀ ਲੈਣਾ, ਚਲ ਮੈਂ ਹੁਣ ਤੋਂ ਰੋਟੀ ਰਾਟੀ ਖਾ ਲਈ। ਉਹ ਗੁੱਸੇ 'ਚ, ਉਹ ਕਹਿੰਦੇ ਭਲਿਆ ਲੋਕਾ ਤੂੰ ਗੁੱਸੇ ਨਾ ਕਰ, ਜੇ ਤੈਨੂੰ ਕੋਈ ਚੀਜ਼ ਦੀ ਲੋੜ ਆ ਦੱਸ ਸਾਨੂੰ, ਅਸੀਂ ਗੁਰੂ ਘਰ ਦੇ ਨਾਲ ਜੁੜੇ ਹੋਏ ਹਾਂ ਯਾਰ, ਤੂੰ ਦੱਸ ਤਾਂ ਸਹੀ ਸਾਨੂੰ ਕੀ ਗੱਲ ਹੋਈ ਆ। ਉਹ ਕਹਿੰਦਾ ਯਾਰ ਮੈਂ ਤਾਂ ਉੱਥੇ ਗੱਡਾ ਲੱਦ ਕੇ ਸਮਾਨ ਦਾ ਲਿਆ ਸੀ, ਗੁੜ ਗੜ ਲਟਰ ਪਟਰ ਸਾਰਾ ਕੁਛ, ਅਤੇ ਮੇਰਾ ਤਾਂ ਇਰਾਦਾ ਸੀ ਵੀ 500 ਰੁਪਈਆ ਨੂੰ ਉੱਥੋਂ ਮਿਲ ਜਾਂਦਾ ਅਤੇ ਰਾਹ 'ਚ ਖਾਂਦੇ ਪੀਂਦੇ ਜਾਂਦੇ, ਕੁਛ ਨਾ ਕੁਛ ਇੱਥੋਂ ਉੱਥੋਂ ਰਾਹ 'ਚੋਂ ਸੌਦਾ ਲੈ ਕੇ ਵਪਾਰ ਕਰ ਲੈਂਦੇ। ਉਹ ਕਹਿੰਦੇ ਬਸ ਇਹੀ ਗੱਲ ਹੀ ਹੈ? ਕਹਿੰਦਾ ਹਾਂ ਇਹੀ ਗੱਲ ਹੀ ਹੈ। ਕਹਿੰਦੇ ਚੱਲ ਫਿਰ ਸਾਡੇ ਘਰੇ ਚੱਲ, ਤੈਨੂੰ 500 ਰੁਪਈਆ ਅਸੀਂ ਦਿੰਦੇ ਹਾਂ ਸ਼ਾਮ ਨੂੰ। ਕਹਿੰਦਾ ਚਲੋ ਭਾਈ, ਤੁਰ ਪਿਆ। ਕਹਿੰਦਾ ਜਿਹੜੀਆਂ ਖੁਸ਼ੀਆਂ ਤੈਨੂੰ ਦਿੱਤੀਆਂ ਨਾ ਤਿੰਨ ਵਾਰੀ ਮਹਾਰਾਜ ਨੇ ਤਿੰਨਾਂ ਦੀਵਾਨਾਂ 'ਚ, ਸਾਨੂੰ ਦੇ ਦੇਂਗਾ? ਕਹਿੰਦਾ ਫਿਰ 10 ਵਾਰੀ ਲੈ ਲਓ, ਪਰ ਮੈਨੂੰ 500 ਦੇਵੋ। ਉਹ ਕਹਿੰਦੇ ਚੰਗਾ ਚੱਲ ਘਰੇ ਭਾਈ। ਘਰ ਵਾਲੇ ਨੂੰ ਕਹਿੰਦਾ ਲੈ ਗੱਲ ਸੁਣ ਲਾ ਭਗਵਾਨੇ, ਕੁਛ ਤਾਂ ਰੁਪਈਏ ਪਏ ਆ ਘਰੇ, ਕੁਛ ਆਪਦਾ ਸੋਨਾ ਸਾਨਾ ਵੇਚ ਆ। ਉਹ ਭਾਈ ਸੁਨਿਆਰੇ ਦੇ ਗਈ, ਸੁਨਿਆਰੇ 'ਤੇ ਉਹਨੂੰ ਜਿਹੜੇ ਘੱਟਦੇ ਘੁੱਟਦੇ ਪੈਸੇ ਸੀ ਅਤੇ ਸੁਨਿਆਰੇ ਤੋਂ ਭਾਈ ਸੋਨਾ ਦੇ ਕੇ ਅਤੇ ਪੈਸੇ ਲੈ ਆਈ। ਉਹ ਭਾਈ ਪੈਸੇ ਥੋੜ੍ਹੇ ਜਿਹੇ ਹੋਰ ਘਟਣ, ਹੋਰ ਘਟਣ ਤਾਂ ਧਿਆਨ ਸਿੰਘ ਨੇ ਜਾ ਕੇ ਬਲਦ ਵੀ ਵੇਚਤਾ ਇੱਕ ਆਪਦਾ, ਉਹਨੂੰ ਦੇਣ ਦੀ ਖਾਤਰ ਵੀ ਮਹਾਰਾਜ ਜਦੋਂ ਪਰਤਿਆਵੇ ਲੈਂਦਾ ਸਾਧ ਸੰਗਤ, ਕੰਮ ਉਹਦਾ ਵੀ ਖੜ੍ਹ ਗਿਆ, ਧਿਆਨ ਸਿੰਘ ਦਾ ਵੀ ਸਮਝ ਲਾ। ਉਹ ਇਹੋ ਜਿਹੀ ਗੱਲ ਹੋਈ। ਉਹ ਭਾਈ ਅਤੇ ਜਦੋਂ ਉਹਨੂੰ ਨਾ 500 ਪੂਰਾ ਕਰ ਲਿਆ, ਉਹਨੂੰ ਕਹਿੰਦੇ ਵੀ ਬੈਠ, ਨਹਾ ਲਾ, ਧੋ ਲਾ, ਰੋਟੀ ਖਾ ਲਾ। ਪੈ ਗਏ ਰਾਤ ਨੂੰ, ਤੜਕਿਓਂ ਉੱਠਿਆ ਧਿਆਨ ਸਿੰਘ ਨੇ ਬਾਣੀ ਪੜ੍ਹੀ ਆਪਦੀ, ਸਾਰੇ ਟੱਬਰ ਨੇ ਬਾਣੀ ਪੜ੍ਹ ਕੇ ਰੋਟੀ ਟੁੱਕ ਲਾਇਆ, ਉਹਨੂੰ ਨਵ੍ਹਾਇਆ, ਨਵ੍ਹਾ ਨਵੂ ਕੇ ਅਤੇ ਦੋਨਾਂ ਸੀਰੀ ਨੂੰ ਅਤੇ ਉਹਨੂੰ ਭਾਈ ਰੋਟੀ ਰਾਟੀ ਛਕਾ ਕੇ ਤੋਰਤਾ ਅਤੇ ਉਹਨੇ 500 ਝੋਲੀ 'ਚ ਪਾਤਾ, ਆਪ ਤਿੰਨ ਵਾਰੀ ਖੁਸ਼ੀਆਂ ਲੈ ਲਈਆਂ। ਉਹਨੇ ਦੇ ਦਿੱਤੀਆਂ ਮੁੜ, ਕਹਿੰਦਾ ਲੈ ਲਓ ਖੁਸ਼ੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਐਂ ਕਹਿੰਦੇ ਵੀ ਉਹਨਾਂ ਨੇ ਲੈ ਲਈਆਂ ਧਿਆਨ ਸਿੰਘ ਨੇ। ਉਹ ਬਾਈ ਗੱਡਾ ਲੈ ਕੇ ਤੁਰ ਪਿਆ ਆਪਦਾ। ਤੁਰਿਆ ਜਾਂਦਾ ਰਾਹ ਦੇ ਵਿੱਚ, ਮਤਲਬ ਜੋ ਉਸ ਵੇਲੇ ਦੀ ਮੰਡੀਰ ਖਾਂਦੀ ਪੀਂਦੀ ਆ, ਖਾਂਦਾ ਪੀਂਦਾ ਗਿਆ। ਅਤੇ ਜਦੋਂ ਖਾਂਦਾ ਪੀਂਦਾ ਗਿਆ ਅਤੇ ਕੁਛ ਸਮਾਨ ਲੈ ਲਿਆ, ਉਹਨੂੰ ਜਿਹੜੀ ਵਪਾਰ ਵੇਚਣੇ, ਉਹ ਕੱਚ ਦਾ ਸਮਾਨ ਸੀ, ਗੱਡੇ 'ਤੇ ਟੁੱਟ ਗਿਆ। ਕੱਲੇ ਪੱਲੇ ਕੱਖ ਨਹੀਂ ਪਿਆ। ਘਰੇ ਜਾ ਵੜਿਆ, ਘਰੇ ਨਹੀਂ ਦੱਸਿਆ ਜਾ ਕੇ ਵੀ ਮੈਂ ਆਹ ਹਾਲਾਤ ਕਰਕੇ ਆਇਆ।
ਉੱਧਰ ਭਾਈ ਧਿਆਨ ਸਿੰਘ ਸੀ ਜਿਹੜਾ, ਉਹਦੇ ਘਰੇ ਉਹਨੇ ਆਪਦੇ ਘਰ ਵਾਲੇ ਨੂੰ ਪੁੱਛਿਆ ਵੀ ਆਪਾਂ ਚੱਲ ਰਿਸ਼ਤੇ ਰੁਸ਼ਤੇਦਾਰੀ 'ਚੋਂ ਵਿਚਾਰੇ ਨੇ ਹੋਰ ਥੋੜ੍ਹੇ ਬਹੁਤੇ ਪੈਸੇ ਫੜ ਕੇ ਬਲਦ ਆਪਦਾ ਦੂਸਰਾ ਵੀ ਲਿਆਂਦਾ। ਉਹਨੇ ਤਾਂ ਕੰਮ ਰੇੜ ਲਿਆ, ਉਹਦੀ ਇੰਨੀ ਫਸਲ ਹੋਈ, ਇੰਨੀ ਫਸਲ ਹੋਈ ਉਹਦੀ ਉਸ ਸਾਲ ਬਹੁਤ ਫਸਲ ਹੋ ਗਈ ਭਾਈ, ਬੜੀ ਚੜ੍ਹਦੀ ਕਲਾ, ਪੈਲੀ ਚੰਗੀ ਸੀ ਵਿਚਾਰੇ ਕੋਲੇ ਅਤੇ ਬਹੁਤ ਪੈਲੀ ਹੋ ਗਈ ਉਸ ਟਾਈਮ ਨਾਲ, ਉਹਨੂੰ ਪੈਸੇ ਬਹੁਤ ਵੱਟੇ ਗਏ, ਕਮਾਈ ਹੋਣ ਲੱਗ ਗਈ ਵਧੀਆ। ਅਤੇ ਭਾਈ ਉਹਨੇ ਤਾਂ ਸਾਲ ਡੇਢ ਸਾਲ ਦੇ ਵਿੱਚ ਹੀ ਕੋਠੀ ਪਾ ਤੀ, ਕਿਉਂਕਿ ਉਹੀ ਫਸਲ ਬਹੁਤ ਹੋ ਗਈ ਜਿਹੜੀ 'ਤੇ ਗਿਆ ਸੀ ਉਹ ਵਾਹੁੰਦਿਆਂ ਤੋਂ। ਉਹਨੇ ਭਾਈ ਕੋਠੀ ਪਾਉਣੀ ਸ਼ੁਰੂ ਕਰਤੀ, ਕੋਠੀ ਕਾਠੀ ਘਰੇ ਵਧੀਆ ਵਧੀਆ ਪਾ ਲਈ, ਜਵਾਕ ਹੋ ਗਏ ਘਰੇ, ਜਵਾਕ ਖੇਡਣ। ਡੇਢ ਕੁ ਸਾਲ ਲੰਘ ਗਿਆ, ਡੇਢ ਦੋ ਸਾਲ ਜਦੋਂ ਲੰਘੇ ਅਤੇ ਉੱਧਰ ਭਾਈ ਹੰਦਾਲ ਕੇ ਘਰੇ ਅਤੇ ਬੁਰਾ ਹਾਲ, ਬੌਂਕੇ ਦਿਹਾੜੇ ਪੰਜ ਛੇ ਭਰਾ ਸੀ ਭਾਈ, ਆਪਸ ਵਿੱਚ ਲੜਨ ਲੱਗ ਗਏ, ਬਹੂਆਂ ਲੜਨ ਲੱਗ ਗਈਆਂ ਘਰੇ, ਬੜਾ ਬੇਇਤਫਾਕੀ ਹੋ ਗਈ। ਜਿਹੜਾ ਉਹਨਾਂ 'ਚੋਂ ਇੱਕ ਬਿਰਧ ਸੀ ਹੰਦਾਲ, ਉਹਨਾਂ ਦਾ ਪਰਿਵਾਰ 'ਚੋਂ ਬਜ਼ੁਰਗ, ਉਹ ਹਲੇ ਪਿਆ ਸੀ। ਉਹ ਕਹਿੰਦਾ ਵੀ ਮੈਨੂੰ ਹਰਿਮੰਦਰ ਸਾਹਿਬ ਲੈ ਕੇ ਚੱਲੋ ਯਾਰ, ਮੈਂ ਆਪਣੇ ਤਾਂ ਘਰੇ, ਆਪਾਂ ਤਾਂ ਗੁਰੂ ਘਰ ਨਾਲ ਯਾਰ ਜੁੜੇ ਹਾਂ ਅਤੇ ਮਹਾਰਾਜ ਦੇ ਘਰੇ ਕਮੀ ਨਹੀਂ ਕੋਈ, ਸੱਚੇ ਪਾਤਸ਼ਾਹ ਆਪਣੇ ਦਾ ਛੱਡਦਾ। ਇਹ ਕੀ ਹੋਣ ਲੱਗ ਗਿਆ ਆਪਣੇ ਘਰੇ, ਪਸ਼ੂਆਂ ਦੀ ਬੇਥਵਾਕੀ ਮਰਨ ਲੱਗ ਗਏ, ਆਪਣੀ ਬੇਥਵਾਕੀ ਹੋ ਗਈ। ਉਹਨੇ ਹਰਿਮੰਦਰ ਸਾਹਿਬ ਜਦੋਂ ਜਾ ਕੇ ਮੱਥਾ ਟੇਕਿਆ, ਕਹਿੰਦਾ ਹੇ ਸੱਚੇ ਪਾਤਸ਼ਾਹ, ਵੀ ਮੈਂ ਤਾਂ ਤੁਹਾਡੇ ਘਰ ਨਾਲ ਜੁੜਿਆ, ਦਸਵੰਧ ਸੌਂਧ ਕੱਢਦੇ ਹਾਂ ਹਰੇਕ ਘਰ, ਵੀ ਇਹ ਕੀ ਗੱਲ ਹੋ ਗਈ ਵੀ ਮੇਰਾ ਘਰੇ ਇੰਨਾ ਬੁਰਾ ਹਾਲ। ਉਹਨੂੰ ਆਕਾਸ਼ਬਾਣੀ ਹੋਈ ਮਹਾਰਾਜ ਨੂੰ ਉੱਪਰੋਂ। ਉਹ ਕਹਿੰਦਾ ਓਏ ਹੰਦਾਲ, ਓਏ ਹੰਦਾਲ ਪਰਿਵਾਰ, ਉਹ ਤੂੰ ਸੋਚ, ਤੇਰੇ ਬੱਚਿਆਂ ਨੇ ਤੇਰੇ ਨੇ ਅਨੰਦਪੁਰ ਜਾ ਕੇ ਗੁਰੂ ਨਾਲ ਕੀ ਕਰਕੇ ਆਏ ਆ, ਓਏ ਕਿੰਨਾ ਮੰਦਾ ਚੰਗਾ ਬੋਲੇ ਆ। ਉੱਥੋਂ ਕੱਚ ਦਾ ਵਪਾਰ ਲੈ ਕੇ ਤੁਰ ਪਏ, ਉਹ 500 ਰੁਪਈਆ ਕਿਤੋਂ ਹੋਰ ਲਿਆ ਉਹਨਾਂ ਨੇ। ਜਾ ਜਾ ਕੇ ਆਪਦੇ ਘਰੇ ਪੁੱਛ ਵੀ ਅਨੰਦਪੁਰ ਕੀ ਕਰਕੇ ਆਏ ਆ। ਇਹ ਆਕਾਸ਼ਬਾਣੀ ਉਹਦੇ ਕੰਨਾਂ 'ਚ ਪੈ ਗਈ, ਕਿਉਂਕਿ ਸੱਚਾ ਸੀ ਉਹ, ਪਰਿਵਾਰ ਜੁੜਿਆ ਵਾ ਚਿਰ ਦਾ, ਮਹਾਰਾਜ ਵੀ ਮਦਦ ਕਰਦਾ ਸੀ। ਭਾਈ ਉਹ ਘਰੇ ਜਾ ਵੜਿਆ। ਘਰੇ ਜਾ ਕੇ ਉਹ ਪੁੱਛਦਾ, ਕਹਿੰਦਾ ਓਏ ਦੱਸੋ ਮੈਨੂੰ ਵੀ ਆਪਣੇ ਅਨੰਦਪੁਰ ਕੀ ਕਿਹੜਾ ਗਿਆ ਸੀ? ਕਹਿੰਦਾ ਜੀ ਆਪਣਾ ਫਲਾਨੇ ਦਾ ਮੁੰਡਾ ਉਹ ਫਲਾਨਾ ਗਿਆ ਸੀ, ਨਾਲ ਸੀਰੀ ਗਿਆ ਸੀ। ਕਹਿੰਦਾ ਉਰੇ ਆਓ ਓਏ, ਉੱਥੇ ਕੀ ਕਰਕੇ ਆਏ ਆ? ਕਹਿੰਦੇ ਮਹਾਰਾਜ ਉੱਥੇ ਕੀ ਕਰਨਾ, ਇਹ ਤਾਂ 500 ਰੁਪਈਆ ਰਾਹ 'ਚ ਇੱਕ ਸਾਨੂੰ ਦਿੱਤਾ ਉਹ ਕਛਹਿਰੇ ਜਿਹੇ ਵਾਲੇ ਨੇ, ਉਹ ਹਲ ਵਾਹੀ ਜਾਂਦਾ ਸੀ, ਉਹਨੇ ਸਾਡਾ ਗੱਡਾ ਜਾਣੀ ਸਾਰੀ ਦੱਸਤੀ ਹਕੀਕਤ ਵੀ ਐਂ ਐਂ ਹੋਈ। ਅਤੇ ਦਸਵੇਂ ਪਾਤਸ਼ਾਹ ਨੂੰ ਅਸੀਂ ਮੰਦਾ ਚੰਗਾ ਵੀ ਬੋਲੇ ਹਾਂ, ਬਈ ਦਿੰਦਾ ਨਹੀਂ ਕੁਛ, ਲੈਂਦਾ ਨਹੀਂ, ਸਾਨੂੰ ਤਾਂ ਇਉਂ ਸੀ ਵੀ ਉੱਥੋਂ ਪੈਸੇ ਦਿੰਦਾ ਹੋਊਗਾ, ਉਹ ਦਿੱਤਾ ਉਹਨੇ ਕੁਛ ਨਹੀਂ। ਲੱਖ ਖੁਸ਼ੀਆਂ, ਉਹ ਕਹਿੰਦਾ ਕਿੱਥੇ ਆ ਲੱਖ ਖੁਸ਼ੀਆਂ? ਕਹਿੰਦਾ ਜੀ ਇਹ ਤਾਂ ਉਹਨੂੰ ਦੇ ਆਏ ਧਿਆਨ ਸਿੰਘ ਨੂੰ। ਉਹ ਤੁਹਾਡਾ ਭਲਾ ਪੈ ਜੇ ਤੁਹਾਡਾ, ਉਹ ਤੇਰਾ ਸਹੁਰੇ ਦਾ ਇਹ ਕੀ ਕਰਿਆ ਤੂੰ? ਉਹ ਭਾਈ ਬੁੜਾ ਆਪਦੇ ਪੋਤੇ ਨੂੰ ਲੱਗ ਗਿਆ ਪਿੱਟਣ, ਉਹ ਤੂੰ ਤਾਂ ਜਮਾਂ ਹੀ ਵੇਚ ਆਇਆ, ਉਹ ਘਰ ਨੂੰ ਸਭ ਕਾਸੇ ਨੂੰ ਵੇਚ ਆਇਆ, ਓਏ ਭਲਿਆ ਲੋਕਾ। ਜਦੋਂ ਇਹ ਗੱਲਾਂ ਕਹੀਆਂ ਤੇ ਭਾਈ ਉਹ ਸਿਰ ਫੜ ਕੇ ਬਹਿ ਗਏ। ਉਹ ਕਹਿੰਦਾ ਮੈਨੂੰ ਲੈ ਚੱਲੇਗਾ ਬੁੜਾ? ਕਹਿੰਦਾ ਉੱਥੇ ਘਰੇ ਜਿੱਥੇ ਤੂੰ ਦੇ ਕੇ ਆਇਆ ਖੁਸ਼ੀਆਂ। ਕਹਿੰਦਾ ਹਾਂ ਮੈਂ ਜਾਣਦਾ। ਉਹੀ ਗੱਲ 'ਤੇ ਭਾਈ ਮੰਜਾ ਬੁੜੇ ਦਾ ਡਾਹਿਆ ਗੱਡੇ 'ਤੇ ਅਤੇ ਬੁੜਾ ਵਿੱਚ ਪਾ ਲਿਆ, ਪਰਿਵਾਰ ਉਹ ਇੱਕ ਅੱਧਾ ਹੋਰ ਤੁਰ ਪਿਆ ਨਾਲ, ਸਾਰੇ ਉਹ ਭਾਈ ਮਾਜਰੀ ਪਿੰਡ ਆ ਗਏ।
ਹੁਣ ਮਾਜਰੀ ਪਿੰਡ ਜਦੋਂ ਆ ਗਏ ਸਾਧ ਸੰਗਤ, ਉੱਥੇ ਨਾ ਉਹ ਭਾਲਦੇ ਫਿਰਦੇ ਉਹਦਾ ਘਰ। ਹੁਣ ਉਹ ਉਦੋਂ ਤਾਂ ਉਹਦਾ ਘਰ ਸੀ ਜਦੋਂ ਉਹ ਗਿਆ ਸੀ। ਹੁਣ ਉਹਨੇ ਭਾਲੀ ਕੋਠੀ ਬੜੀ ਵਧੀਆ ਯਾਰ, ਸੋਹਣਾ ਘਰ ਪਾ ਲਿਆ, ਜਵਾਕ ਘਰੇ ਖੇਡਦੇ ਆ, ਘਰੇ ਉਹਦੇ ਟਰੈਕਟਰ ਖੜ੍ਹ ਗਿਆ ਕਿਉਂਕਿ ਫਸਲ ਚੰਗੀ ਹੋ ਗਈ, ਘਰ ਪਾ ਲਿਆ, ਟਰੈਕਟਰ ਲੈ ਲਿਆ, ਵਧੀਆ ਸੋਹਣਾ ਉਹਦਾ ਕੰਮ ਚੱਲ ਪਿਆ। ਚੱਲ ਪਿਆ ਅਤੇ ਭਾਈ ਉਹ ਕਹਿੰਦਾ ਯਾਰ ਇੱਥੇ ਸੀ ਘਰ, ਇੱਥੇ ਐਂ ਕਰਦਾ ਫਿਰਦਾ। ਧਿਆਨ ਸਿੰਘ ਕਿਤੇ ਕੋਠੇ 'ਤੇ ਫਿਰਦਾ ਇੱਦਾਂ। ਹਾਂ, ਉਹਨੇ ਸਿਆਣ ਲਿਆ ਵੀ ਗੱਡਾ ਤਾਂ ਯਾਰ ਉਹੀ ਹੈ, ਮੁੰਡਾ ਵੀ ਉਹੀ ਹੈ, ਮੰਜਾ ਢਾਈ ਫਿਰਦੇ ਆ ਵਿੱਚ, ਵੀ ਇਹ ਕੀ ਗੱਲ। ਉਹ ਆਇਆ ਥੱਲੇ, ਕਹਿੰਦਾ ਹਾਂ ਭਗਤੋ ਕੀ? ਉਹ ਕਹਿੰਦੇ ਧਿਆਨ ਸਿੰਘ ਦੇ ਘਰੇ। ਕਹਿੰਦਾ ਆ ਜਾਓ, ਮੈਂ ਹੀ ਹਾਂ। ਹਾਂ, ਜੱਫੀ ਪਾ ਲਈ ਭਾਈ ਉਹਨੇ ਭੱਜ ਕੇ ਬੁੜੇ ਨੂੰ ਉਹਨੇ ਧਿਆਨ ਸਿੰਘ ਨੇ, ਵੀ ਦਾੜ੍ਹੀ ਕਿਸੇ ਦੇ ਰੱਖੇ ਵੇ ਆ। ਅਤੇ ਮੁੰਡੇ ਵੱਲੋਂ ਚਾ ਕੇ ਵੀ ਇਹ ਤਾਂ ਪੈਸੇ ਲੈ ਕੇ ਗਿਆ ਮੇਥੋਂ। ਕਹਿੰਦਾ ਕੀ ਲੋੜ ਪੈ ਗਈ ਉਹ ਭਗਤਾ ਤੈਨੂੰ ਫੇਰ? ਉਹ ਬਜ਼ੁਰਗ ਕਹਿੰਦਾ ਮੈਂ ਦੱਸਦਾ। ਚਲੋ ਉਹਨੇ ਭਾਈ ਧਿਆਨ ਸਿੰਘ ਨੇ ਉੱਥੇ ਘਰੇ ਲੈ ਕੇ ਗੱਡਾ ਉਹਦਾ, ਘਰੇ ਲਿਜਾ ਕੇ ਉਹਨੇ ਭਾਈ ਬਲਦ ਬੰਨੇ, ਪੱਠੇ ਪਾਏ, ਬਜ਼ੁਰਗ ਨੂੰ ਲਾਇਆ, ਉਹਨੂੰ ਭਾਈ ਨਵ੍ਹਾਇਆ ਧਵਾਇਆ, ਕਿਉਂਕਿ ਦੋ ਤਿੰਨ ਦਿਨਾਂ ਦਾ ਰਾਹ ਦੇ ਵਿੱਚ ਸੀ, ਅਤੇ ਰੋਟੀ ਪਾਣੀ ਛਕਾ ਕੇ ਅਤੇ ਬਹਾ ਲਿਆ। ਕਹਿੰਦਾ ਹਾਂ ਵੀ ਬਜ਼ੁਰਗੋ ਦੱਸੋ। ਕਹਿੰਦਾ ਵੀ ਆਹ ਸਾਡਾ ਜਿਹੜਾ ਮੁੰਡਾ ਵੀ ਕੁਛ ਟਾਈਮ 2 ਸਾਲ ਹੋ ਗਏ ਉਦੋਂ। ਉਹ ਕਹਿੰਦਾ ਹਾਂ ਮੈਂ ਜਾਣਦਾ ਇਹਨੂੰ, ਸਿਆਣ ਲਿਆ, ਗੱਡਾ ਵੀ ਇਹੀ ਸੀ ਅਤੇ ਬਲਦ ਵੀ ਇਹੀ ਸੀ। ਅਤੇ ਕਹਿੰਦਾ ਯਾਰ ਇਹ ਤਾਂ ਡਾਂਗ 'ਤੇ ਡੇਰਾ ਕਹਿੰਦਾ ਬਹੁਤ ਔਖਾ ਸੀ, ਇਹ ਤਾਂ ਬੜਾ ਮੰਦਾ ਚੰਗਾ ਬੋਲੇ, ਮੈਨੂੰ ਵੀ ਬੋਲਿਆ ਇਹ ਤਾਂ ਆ ਕੇ। ਕਹਿੰਦਾ ਤੂੰ ਵੀ ਉਹਦੇ ਵਾਂਗੂ ਕਛਹਿਰਾ ਪਾਈ ਫਿਰਦਾ ਯਾਰ, ਦਮਾਲਾ ਜਿਹਾ ਬੰਨੀ ਫਿਰਦਾ, ਕੋਈ ਦਿੰਦੇ ਨਹੀਂ ਲੈਂਦੇ ਨਹੀਂ। ਅਤੇ ਮੈਂ ਇਹਦੀ ਗੱਲ ਬੁੱਝ ਲਈ, ਮੈਂ ਇਹਨੂੰ ਦੇ ਤੇ ਪੈਸੇ, ਮੈਂ ਖੁਸ਼ੀਆਂ ਲੈ ਲਈਆਂ, ਆਹ ਦੇਖ ਲਓ ਮੇਰੇ ਘਰੇ ਗਹਿਮਾ ਗਹਿਮ ਹੋਈ ਪਈ ਆ। ਭਾਈ ਉਹ ਕਹਿੰਦਾ ਭਲਿਆ ਲੋਕਾ ਇਹ ਕੀ ਕਰਿਆ ਤੂੰ? ਕਹਿੰਦਾ ਜੀ ਮੈਨੂੰ ਨਹੀਂ ਪਤਾ, ਮੇਥੋਂ ਬਾਬਾ ਗਲਤੀ ਹੋ ਗਈ। ਉਹ ਹੰਦਾਲ ਕੇ ਪਰਿਵਾਰ ਦਾ ਬਜ਼ੁਰਗ ਕਹਿੰਦਾ ਧਿਆਨ ਸਿੰਘ ਨੂੰ, ਕਹਿੰਦਾ ਇਉਂ ਕਰ ਯਾਰ, ਹੁਣ ਤੂੰ ਸਾਨੂੰ ਇਹ ਖੁਸ਼ੀਆਂ ਦੇ ਦੇ ਮੋੜ ਕੇ। ਉਹ ਕਹਿੰਦਾ ਨਾ ਨਾ ਨਾ, ਜਿਹੜੀ ਚੀਜ਼ ਕੇਰਾਂ ਦੇ ਤੇ ਉਹ ਲਈ ਥੋੜ੍ਹਾ ਜਾਂਦੀ ਹੁੰਦੀ ਹੈ। ਉਹ ਕਹਿੰਦਾ ਹੁਣ, ਕਹਿੰਦਾ ਫਿਰ ਇਉਂ ਕਰੋ, ਹੁਣ ਗੁਰੂ ਸਾਹਿਬ ਕੋਲੇ ਚੱਲੋ, ਉੱਥੇ ਮੈਂ ਬਖਸ਼ਾ ਸਕਦਾ, ਮੈਂ ਨਹੀਂ ਦੇ ਸਕਦਾ। ਚਲੋ ਭਾਈ ਉਹ ਹੰਦਾਲ ਕਹਿੰਦਾ ਚੱਲ ਬੈਠ ਗੱਡੇ 'ਤੇ, ਚੱਲ ਗਏ ਫਿਰ। ਭਾਈ ਉਹਦੇ ਗੱਡੇ 'ਤੇ ਬਹਿ ਗਿਆ ਧਿਆਨ ਸਿੰਘ ਅਤੇ ਦਸ ਅਨੰਦਪੁਰ ਸਾਹਿਬ ਪਹੁੰਚ ਗਏ। ਉੱਥੇ ਪਹੁੰਚੇ ਅਤੇ ਭਾਈ ਸ਼ਾਮ ਨੂੰ ਜਦੋਂ ਪਹੁੰਚੇ ਅਤੇ ਮਹਾਰਾਜ ਨੂੰ ਪਤਾ ਲੱਗਿਆ ਵੀ ਧਿਆਨ ਸਿੰਘ ਆਇਆ। ਧਿਆਨ ਸਿੰਘ ਨੂੰ ਮਹਾਰਾਜ ਨੂੰ ਪਤਾ ਲੱਗ ਗਿਆ, ਜਾਣੀ ਜਾਣ ਸੀ, ਕੰਮ ਤਾਂ ਮਹਾਰਾਜ ਲਈ ਕਰਿਆ ਸੀ ਸਾਰਾ ਕੁਛ, ਇਹ ਦਿਖਾਉਣਾ ਵੀ ਪੈਂਤਰਾ ਸੀਗਾ ਵੀ ਲੋਭੀ ਬੰਦਾ ਜਿਹੜਾ ਐਂ ਹੁੰਦਾ, ਉਹ ਐਂ ਗੁਰੂ ਘਰੋਂ ਘਾਟਾ ਖਾ ਲੈਂਦਾ। ਗੁਰੂ ਘਰ ਦੇ ਵਿੱਚੋਂ ਚੀਜ਼ ਕੋਈ ਚੱਕਣੀ ਚਲਾਉਣੀ ਨਹੀਂ ਉਹ ਚਾਹੀਦੀ ਮਿੱਤਰੋ, ਲੈ ਜਾਂਦੀ ਹੈ ਦੱਬ ਕੇ। ਸੁਣ ਲਓ ਹੰਦਾਲ ਦੇ ਪਰਿਵਾਰ ਦੀ ਹਿਸਟਰੀ। ਉਹ ਜਦੋਂ ਭਾਈ ਦੂਜਾ ਲੈ ਗਿਆ ਉੱਥੇ ਤੇ ਮਹਾਰਾਜ ਨੇ ਸਿਆਣ ਲਿਆ ਸਾਰਾ ਕੁਛ, ਤੇ ਧਿਆਨ ਸਿੰਘ ਨੂੰ ਜੱਫੀ 'ਚ ਲਿਆ ਮਹਾਰਾਜ ਨੇ ਪਹਿਲਾਂ ਭੱਜ ਕੇ। ਧਿਆਨ ਸਿੰਘ ਤੂੰ ਸਾਡੇ ਬਚਨ ਦੀ ਕਦਰ ਕਰ ਗਿਆ। ਕਹਿੰਦਾ ਮਹਾਰਾਜ ਇਹ ਤਾਂ ਪਤਾ ਨਹੀਂ ਨਗੋਰੇ ਨੂੰ ਵੇਚ ਜਾਂਦਾ, ਕੀ ਕਰਦਾ ਯਾਰ, ਖੰਨਾ ਨਗੋਰੇ ਨੇ ਇਹਨੂੰ ਪੁੱਛਣਾ ਸੀ, ਇਹ ਤਾਂ ਮੈਂ ਪੁੱਛ ਲਿਆ ਘੜਿਆ ਕੇ ਇਹਨੂੰ ਪੱਠੇ ਬਲਦਾਂ ਨੂੰ, ਭਾਈ ਨੂੰ ਰੋਟੀ ਪਾਣੀ ਖਵਾਇਆ ਤਾਂ ਇਹ ਟਿਕਿਆ, ਤਾਂ ਬੋਲਦਾ ਹੀ ਬਹੁਤ ਕੁਛ ਸੀ।
ਭਾਈ ਜਿਹੜਾ ਪਰਿਵਾਰ ਸੀ ਹੰਦਾਲ ਕਾ ਬਜ਼ੁਰਗ, ਅਤੇ ਮਹਾਰਾਜ ਦੇ ਚਰਨੀਂ ਡਿੱਗ ਪਿਆ। ਕਹਿੰਦਾ ਮੈਨੂੰ ਮਹਾਰਾਜ ਬਖਸ਼ ਲਓ ਸਾਨੂੰ, ਅਸੀਂ ਤਾਂ ਤੁਹਾਡੇ ਨਾਲ ਤੀਜੇ ਪਾਤਸ਼ਾਹ ਤੋਂ ਲੈ ਕੇ ਜਿਹੜੇ। ਮਹਾਰਾਜ ਕਹਿੰਦੇ ਸਾਨੂੰ ਪਤਾ ਹੈ, ਪਰ ਹੁਣ ਆਹ ਤੇਰੇ ਪੋਤੇ ਨੇ ਕੀ ਹਾਲ ਕਰਿਆ। ਜਿੰਨਾ ਚਿਰ ਮੰਨਦੇ ਰਹੋਗੇ, ਆਉਂਦੇ ਜਾਂਦੇ ਰਹੋਗੇ, ਨਮਸਕਾਰਾਂ ਕਰਦੇ ਰਹੋਗੇ, ਘਰੇ ਚੜ੍ਹਦੀ ਕਲਾ ਹੀ ਰਹੂਗੀ। ਪਰ ਗੁਰੂ ਘਰ ਨਾਲ ਪੂਰੇ ਨਿਭੋ ਪੂਰੇ। ਜੇ ਗੱਲ ਕਹਿਤੀ ਤਾਂ ਮਰਨ ਹੋ ਜੇ ਭਲਾ ਤੇ ਪੂਰੀ ਕਰੋ, ਕੁਛ ਹੋ ਜੇ, ਗਹਿਣੇ ਬੈ ਦੇ ਕੇ ਕਰੋ। ਹੁਣ ਆਪਾਂ ਭੰਡਾਰੇ ਸੁੱਖ ਲੈਂਦੇ ਹਾਂ, ਆਪਦੇ ਵਿਆਹ ਤਾਂ ਆਪਾਂ ਵਿਆਜ ਦੇ ਕੇ ਵੀ ਕਰ, ਵਿਆਜੂ ਪੈਸੇ ਲੈ ਕੇ ਵੀ ਕਰ ਲੈਂਦੇ ਹਾਂ, ਮਰਨੇ ਵੀ ਵਿਆਜੂ ਲੈ ਕੇ ਕਰ ਲੈਂਦੇ ਹਾਂ। ਜੇ ਗੁਰੂ ਦਾ ਘਰ ਜਾ ਕੇ ਕਹਿਣਗੇ ਸਾਡੇ ਕੋਲ ਪੈਸਾ ਨਹੀਂ ਸੀ, ਅਸੀਂ ਤਾਂ ਨਹੀਂ ਕਰਿਆ। ਓਏ ਉਦੋਂ ਵੀ ਵਿਆਜੂ ਲੈ ਲਓ, ਉਦੋਂ ਵਿਆਜੀ ਲਓਗੇ ਤਾਂ ਤੁਹਾਡੇ ਘਰੇ ਯਾਰ ਮਹਾਰਾਜ ਨੌ ਨਿਧਾਂ 13 ਸਿੱਧਾਂ ਕਰੂਗਾ। ਜੇ ਤੁਸੀਂ ਵਿਆਜੂ ਲੈ ਕੇ ਵੀ ਕਿਤੇ ਅਖੰਡ ਪਾਠ ਘਲਾ ਕੇ ਪੁੰਨਦਾਨ ਕਰਦੇ ਹੋ ਜਾਂ ਅਨੰਦਪੁਰ ਸਾਹਿਬ ਦੇ ਆਉਣ ਜਾਣ ਦੇ ਪੈਸੇ ਦੇ ਦਿਓ ਤੁਸੀਂ ਉਹਦੇ ਲੰਗਰਾਂ ਵਾਸਤੇ, ਉਹ ਕੋਈ ਵੱਡਾ ਮਾਇਨਾ ਨਹੀਂ ਰਖਾਉਂਦਾ। ਜੁੜੇ ਰਹੋ ਇਹਦੇ ਨਾਲ। ਅਤੇ ਉਹ ਭਾਈ ਹੰਦਾ ਕੇ ਮਹਾਰਾਜ ਕਹਿੰਦਾ, ਧਿਆਨ ਸਿੰਘ ਕਹਿੰਦਾ ਮਹਾਰਾਜ ਇਹਨਾਂ ਨੂੰ ਹੁਣ ਬਖਸ਼ੋ। ਉਹ ਕਹਿੰਦਾ ਬਖਸ਼ੇਗਾ ਜਦੋਂ ਬਜ਼ੁਰਗ ਹੀ ਆ ਗਿਆ ਸਾਡੇ ਨਾਲ, ਬਜ਼ੁਰਗ ਤਾਂ ਜੁੜਿਆ, ਅੱਗੇ ਸਾਡੇ ਕੋਲ ਇਹ ਆਉਂਦਾ ਹੁੰਦਾ ਸੀ, ਹੁਣ ਇਹਨੇ ਪੋਤਾ ਘੱਲਤਾ। ਮਹਾਰਾਜ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਸਤਿਗੁਰ ਨਜ਼ਰ ਕਰੇ, ਕੋਈ ਨਹੀਂ ਬਜ਼ੁਰਗਾਂ, ਹੁਣ ਤੇਰੇ ਘਰੇ ਨੌ ਨਿਧਾਂ 13 ਸਿੱਧਾਂ ਹੋਣਗੀਆਂ। ਉਹ ਬੱਚਾ ਚਰਨ ਕਹਿੰਦਾ ਮਹਾਰਾਜ ਤੋਂ ਮੁੜ ਕੇ ਮੈਂ ਭੁੱਲ ਗਿਆ, ਬਹੁਤ ਸਾਡੇ ਘਰੇ ਕਲੇਸ਼ ਆ, ਮੈਥੋਂ ਜਰਿਆ ਨਹੀਂ ਸੀ ਜਾਂਦਾ, ਬਖਸ਼ ਲਓ। ਮਹਾਰਾਜ ਕਹਿੰਦੇ ਜਾ ਜਦੋਂ ਠੀਕ। ਮਹਾਰਾਜ ਨੇ ਬਚਨ ਕਰਤਾ ਅਤੇ ਭਾਈ ਉੱਥੋਂ ਗੱਡਾ ਲੈ ਕੇ ਆ ਗਏ। ਮਹਾਰਾਜ ਨੇ ਸਰੋਪੇ ਦਿੱਤੇ, ਮੈਂ ਧਿਆਨ ਸਿੰਘ ਨੂੰ ਦਿੱਤਾ। ਕਹਿੰਦਾ ਧਿਆਨ ਸਿੰਘਾ ਧੰਨ ਹੈ ਤੂੰ, ਜੇ ਕਿਤੇ ਨਗੁਰੇ ਨੂੰ ਵੇਚ ਜਾਂਦਾ ਬੜਾ ਕੁਛ ਮਾੜਾ ਹੋਣਾ ਸੀ, ਸਾਡੇ ਵੀ ਬਚਨ ਦਾ ਕੁਛ ਨਹੀਂ ਸੀ ਬਣਨਾ, ਤੂੰ ਬਹੁਤ ਵਧੀਆ ਕਰਿਆ ਜਿਹੜਾ ਤੂੰ ਲੈ ਲਿਆ। ਮਹਾਰਾਜ ਕਹਿੰਦਾ ਮੇਰੇ ਘਰੇ ਤਾਂ ਨੌ ਨਿਧਾਂ 13 ਸਿੱਧਾਂ, ਮੈਂ ਤਾਂ ਨਹੀਂ ਹੁਣ ਅੱਜ ਤੋਂ ਤੁਹਾਨੂੰ ਭੁੱਲਦਾ। ਭਾਈ ਧਿਆਨ ਸਿੰਘ ਜਿਹੜਾ ਸੀ ਉਹ ਵੀ ਮਾਜਰੀ ਵਾਲਾ ਗੁਰੂ ਸਾਹਿਬ ਕੋਲੇ ਮਰਦੇ ਦਮ ਤੱਕ ਆਉਂਦਾ ਰਿਹਾ ਪਰਿਵਾਰ। ਅਤੇ ਉੱਧਰ ਹੰਦਾਲ ਕਾ ਪਰਿਵਾਰ, ਉਹ ਬੱਚੇ ਨੂੰ ਵੀ ਪਤਾ ਲੱਗ ਗਿਆ, ਉਹ ਵੀ ਕਹਿੰਦਾ ਮੈਂ ਗਲਤੀ ਕਰ ਬੈਠਾ, ਅਗਾਂਹ ਨੂੰ ਨਹੀਂ ਕਰਦਾ। ਇਸ ਤਰ੍ਹਾਂ ਸਾਧ ਸੰਗਤ ਜਿਹੜਾ ਗੁਰੂ ਘਰ ਦੇ ਨਾਲ ਜੁੜਿਆ ਅਤੇ ਅਨੰਦਪੁਰ ਦੇ ਰਾਸ਼ਨ ਇਕੱਠਾ ਕਰਦੇ ਆਪਾਂ ਸਾਲ ਬਾਅਦ, ਉਹ ਕਦੇ ਝਿਜਕਿਆ ਨਾ ਕਰੋ ਮੇਰੇ ਵੀਰੋ, ਕਦੇ ਨਾ ਝਿਜਕਿਆ ਕਰੋ। ਰੱਬ ਹੋਰ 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 ਦਿੰਦਾ। ਕਦੇ ਪੈਸਾ ਦਾਨ ਕਰਿਆ ਪੈਸਾ ਨਹੀਂ ਉਹ ਮੁੱਕਦਾ। ਤੁਹਾਡੀ ਤਾਂ ਜੇਬ, ਜੇ ਤੁਸੀਂ ਗੁਰੂ ਸਾਹਿਬ ਨੂੰ ਦੇ ਤੇ ਨਾ, ਤੁਹਾਡੀ ਤਾਂ ਜੇਬ ਭਰੀ ਹੋਈ ਰਹਿਣੀ ਹੈ ਯਾਰ। ਇਹ ਨਾ ਕਦੇ ਪੈਸਾ ਨਾ ਖਿਸਕਾਉਣ ਦੀ ਕੋਸ਼ਿਸ਼ ਕਰਿਆ ਕਰੋ ਜੇਬ ਦੇ ਵਿੱਚੋਂ ਵੀ ਅੱਜ 500 ਦੇਣਾ ਤਾਂ 400 ਦੇ ਦੇਈਏ, ਨਾ, ਜੇ 500 ਦੇਣਾ ਤਾਂ 600 ਕਰ ਦਿਓ, ਪਰ 400 ਨਾ ਕਰਿਓ ਮੇਰੇ ਵੀਰੋ। ਇਹ ਦੇਖ ਲਓ, ਇਹ ਜਿਹੜੇ ਇਤਿਹਾਸ ਆ ਇਸੇ ਕਰਕੇ ਬਣੇ ਹੋਏ ਆ ਇਹ। ਆਪਾਂ ਗੁਰੂ ਘਰ ਨਾਲ ਬਹੁਤ ਚਲਾਕੀਆਂ ਕਰਦੇ ਆ। ਕਈ ਵਾਰ ਆਪਾਂ ਦਾਨ ਕਰਦੇ ਕਰਦੇ ਸੱਜਾ ਹੱਥ ਦਿੰਦਾ ਅਤੇ ਖੱਬਾ ਵਿੱਚੋਂ ਖਿੱਚਦਾ ਨੋਟ ਵੀ ਘੱਟ ਕਰ ਲਗੇ, ਘੱਟ ਕਰ ਲਗੇ, ਘੱਟ ਕਰ ਲਗੇ। ਨਾ ਕਰਿਆ ਕਰੋ ਘੱਟ। ਜੇ ਕੋਲੇ ਨਹੀਂ ਵੀ ਹੈ ਵਿਆਜੂ ਲੈ ਕੇ ਦੇ ਦਿਓ, ਉਹ ਵਿਆਜ ਤੁਹਾਡਾ ਮਹਾਰਾਜ ਆਪੇ ਲਾਊ। ਜਦੋਂ ਤੁਸੀਂ ਗੁਰੂ ਘਰ ਦੇ ਕੰਮ ਐਡੇ ਐਡੇ ਕਰੋਗੇ ਨਾ ਕਦੇ ਵਿਆਜੂ ਪੈਸੇ ਲੈ ਕੇ ਵੀ, ਅਤੇ ਤੁਹਾਡੇ ਕਾਰਜ ਘਰੇ ਮਹਾਰਾਜ ਆਪ ਕਰੂਗਾ।
ਇਹ ਦ੍ਰਿਸ਼ਟਾਂਤ ਇਸ ਕਰਕੇ ਮਹਾਰਾਜ ਨੇ ਦਿੱਤਾ ਵੀ ਭਲਿਓ ਲੋਕੋ, ਅਨੰਦਪੁਰ ਦੇ ਲੰਗਰ ਤਾਂ ਚੱਲਦੇ ਰਹਿਣਗੇ ਜੇ ਤੁਸੀਂ ਇੱਕ ਮਿੱਕ ਹੋਵੋਗੇ ਅਤੇ ਤੁਹਾਡੇ ਵਿੱਚ ਵਿਸ਼ਵਾਸ ਅਤੇ ਭਰੋਸਾ ਹੋਊਗਾ। ਜੇ ਕੋਈ ਮੂਹਰੇ ਲੱਗਣਾ ਬਹੁਤ ਔਖਾ, ਬਹੁਤ ਔਖਾ, ਬਹੁਤ ਕੰਮ ਛੱਡਣੇ ਔਖੇ ਆ, ਫੇਰ ਮੂਹਰੇ ਲੱਗਿਆ ਜਾਂਦਾ। ਮੂਹਰੇ ਲੱਗ ਕੇ ਵੀ ਫੇਰ ਤਾਂ ਗੁਰੂ ਕੇ ਵੀ ਕਿੱਥੇ ਜਾਣਾ ਪੈਂਦਾ, 7 ਦਿਨ ਟਰੱਕ ਕਹਿਣੇ ਪੈਂਦੇ ਆ, ਟਰਾਲੀਆਂ ਕਹਿਣੀਆਂ ਪੈਂਦੀਆਂ, ਰੱਬ ਨਾ ਕਰੇ ਕੋਈ ਗੱਲ ਹੋ ਜੇ, ਸਾਰੀ ਉਮਰ ਦਾ ਲਾਂਭਾ ਹੈ। ਵਾਹਿਗੁਰੂ ਦੇ ਮੂਹਰੇ ਅਰਦਾਸ ਕਰੀਦੀ ਆ, ਸੱਚਾ ਪਾਤਸ਼ਾਹ ਮਾੜੇ ਦਿਨ ਨਾ ਦਿਖਾਈਂ ਬਸ। ਸਾਲ ਬਾਅਦ ਅਨੰਦਪੁਰ ਸਾਹਿਬ ਕੇਸਗੜ੍ਹ ਗੁਰਦੁਆਰਾ ਸਾਹਿਬ 'ਤੇ ਆਪਾਂ ਅਖੰਡ ਪਾਠ ਕਰਵਾ ਕੇ ਆਉਂਦੇ ਹਾਂ। ਹਰੇਕ ਸਾਲ ਸਾਧ ਸੰਗਤ 10,000 ਰੁਪਈਆ ਆਪਣਾ ਅਖੰਡ ਪਾਠ ਦਾ ਲੱਗਦਾ, ਉੱਥੇ ਅਸੀਂ ਜਾਂਦੇ ਹਾਂ। ਆਹ ਦਸੰਬਰ ਦੇ ਵਿੱਚ ਜਾਵਾਂਗੇ ਅਤੇ ਉੱਥੇ ਅਖੰਡ ਪਾਠ ਪ੍ਰਕਾਸ਼ ਕਰਾ ਕੇ ਉਹਨਾਂ ਦਾ ਭੋਗ ਪਵਾ ਕੇ ਫੇਰ ਉੱਥੋਂ ਆਵਾਂਗੇ। 2 ਦਿਨ ਉੱਥੇ ਹੀ ਰਹੀਦਾ ਅਨੰਦਪੁਰ ਸਾਹਿਬ ਹੀ। ਕੇਸਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੀ ਅਰਦਾਸ ਹੁੰਦੀ ਹੈ। ਜਿੰਨੀ ਵੀ ਸੰਗਤ ਤੁਸੀਂ ਸੁਣਦੇ ਆ, ਇਹ ਸੁਣਿਓ ਤੇ ਦਾਨ ਪੁੰਨ ਕਰਿਆ ਕਰੋ ਮੇਰੇ ਵੀਰ, ਕਦੇ ਵਾਸਤੇ ਘਾਟਾ ਨਹੀਂ ਉਹ ਪੈਂਦਾ। ਕੰਮ ਦੇ ਵਿੱਚ ਵਾਧੇ ਤੇ ਬਰਕਤਾਂ ਹੀ ਹੁੰਦੀਆਂ ਦਾਨ ਕਰਨ ਦੇ ਨਾਲ। ਹਾਂ, ਤੁਹਾਡੀ ਸਾਰਿਆਂ ਦੀ ਸੁੱਖ ਮੰਗਣ ਦੀ ਖਾਤਰ ਅਖੰਡ ਪਾਠ ਕਰਾਉਂਦੇ ਆ ਕੇਸਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ, ਵੀ ਸੰਗਤ ਚੜ੍ਹਦੀ ਕਲਾ 'ਚ ਰਹੇ, ਤੰਦਰੁਸਤੀ ਬਖਸ਼ੇ ਮਹਾਰਾਜ ਪਰਿਵਾਰਾਂ 'ਚ, ਖੁਸ਼ੀਆਂ 'ਚ, ਨਗਰਾਂ 'ਚ, ਮਾੜੇ ਦਿਨ ਨਾ ਔਖੇ ਦਿਨ ਨਾ ਦਿਖਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।